ਕਿ ਪਿਛਲੇ ਕਾਫੀ ਅਰਸੇ ਤੋਂ ਭਗਵੰਤ ਮਾਨ ਦੀ ਸਰਕਾਰ ਤੇ ਇਹਨਾਂ ਦੇ ਜਿਹੜੇ ਹੁੰਦੇ ਕੋ ਚਹੇਤੇ ਲੋਕ ਜਾਂ ਵਰਕਰ ਹੀ ਹੁੰਦੇ ਉਹ ਅਲੱਗ-ਅਲੱਗ ਵੀਡੀਓਜ਼ ਪਾਰੇ ਪੰਜਾਬ ਦੇ ਵਿੱਚ ਕਿ ਝੋਨੇ ਵਾਸਤੇ ਸਾਡੀ ਸਰਕਾਰ ਨੇ 8 ਘੰਟੇ ਬਿਜਲੀ ਦੇ ਦਿੱਤੀ 9 ਵੀ ਦੇ ਦਿੱਤੀ 10 ਵੀ ਦੇ ਦਿੱਤੀ ਕੋ ਕਮ ਹੀ ਨਹੀਂ ਰਹੇਗੀ ਬਿਜਲੀ ਦੀ ਲੇਕਿਨ ਪਿਛਲੇ 2-3 ਦਿਨ ਤੋਂ ਮੈਨੂੰ ਲਗਾਤਾਰ ਸਾਰੇ ਪੰਜਾਬ 'ਚ ਫੋਨ ਆ ਰਹੇ ਸੀਗੇ ਖਾਸ ਤੌਰ ਤੇ ਮਾਲਵੇ ਦੀ ਧਰਤੀ ਤੋਂ ਕਿ ਸਾਡੇ ਝੋਨਾ ਜਿਹੜਾ ਵਾ ਲਗਭਗ ਸੁੱਕਣ ਕਿਨਾਰੇ ਆ ਤਰੇੜਾ ਪੈ ਗਈਆਂ ਜਿਵੇਂ ਕਿ ਇਸ ਖੇਤ ਵਿੱਚ ਤੁਸੀਂ ਦੇਖ ਸਕਦੇ ਹੋ ਥੱਲੇ ਕਿਤਰੀਆਂ ਪਈਆਂ ਹੋਈਆਂ ਨੇ ਔਰ ਬਿਜਲੀ 5 5.5 ਘੰਟੇ ਆ ਰਹੀ ਹੈ ਜੈਨੂਲੀ ਲੇਕਿਨ ਉਹ ਵੀ ਟੁੱਟ ਕੇ ਆ ਰਹੀ ਹੈ ਇਹ ਹੈ ਅਸਲੀਅਤ ਪੰਜਾਬ ਦੀ ਇੱਕ ਹੁੰਦਾਵਾ ਲੋਕ ਦਿਖਾਵਾ ਇੱਕ ਹੈ ਪ੍ਰੋਪਗੈਂਡਾ ਕਿਉਂਕਿ ਮੀਡੀਆ ਵੀ ਸਾਰਾ ਨਾਲ ਆ ਔਰ ਸਾਰੇ ਜਿਹੜਾ ਸਰਕਾਰ ਦਾ ਅਮਲਾ ਨਾਲ ਆ ਤੇ ਵਕ ਵਕ ਪੰਜਾਬ ਦੇ ਹਿੱਸਿਆਂ ਚ ਲੋਕਾਂ ਨੂੰ ਕਿਸਾਨਾਂ ਨੂੰ ਖੜੇ ਕਰਕੇ ਉਹਨਾਂ ਨੂੰ ਪ੍ਰੇਰ ਕੇ ਤੇ ਵੀਡੀਓਜ਼ ਪਾ ਲਿਆ ਕਿ ਤਨ ਤਨ ਹੋ ਗਈ ਹੈ ਇਹਦਾ ਸ਼ੁਕਰ ਕਰੋ ਕਿ ਪਹਿਲਾਂ ਇੱਕ ਸ਼ੁਰੂਆਤ ਵਿੱਚ ਇੱਕ achi ਬਰਸਾਤ ਹੋ ਗਈ ਤੇ ਸਾਡਾ ਝੋਨਾ ਜਿਹੜਾ ਸੀ ਲੱਗ ਗਿਆ ਹੁਣ ਪਿਛਲੇ ਕਾਫੀ ਅਰਸੇ ਤੋਂ ਬਹੁਤ ਬੁਰੀ ਹਾਲਤ ਹੈ ਔਰ ਮੈਨੂੰ ਉਹਨਾਂ ਨੇ ਪ੍ਰੇਰਿਆ ਕਿ ਤੁਸੀਂ ਇੱਕ ਵਾਰ ਸਾਡੀ ਗੱਲ ਜ਼ਰੂਰ ਉਠਾਓ ਕਿਸਾਨਾਂ ਨੇ ਔਰ ਕਿ ਤੁਸੀਂ ਇਹ ਗੱਲ ਉਠਾਓ ਕਿ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀਗਾ 8 ਘੰਟੇ ਬਿਜਲੀ ਦੇਣ ਦਾ ਕਿਰਪਾ ਕਰਕੇ 8 ਘੰਟੇ ਜਿਹੜੀ ਨਿਰਵਿਘਨ ਬਿਜਲੀ ਦਿੱਤੀ ਜਾਵੇ ਜੇ ਤੁਸੀਂ ਘੱਟ ਵੀ ਦੇਣੀ ਆ ਘੰਟਾ 7 ਘੰਟੇ ਵੀ ਦੇਣੀ ਆ ਉਹ ਨਿਰਵਿਘਨ ਦਿੱਤੀ ਜਾਵੇ ਕਿਉਂਕਿ ਜਦ ਨੂੰ ਪਾਣੀ ਲੱਗਣ ਕਿਨਾਰੇ ਆਉਂਦਾ ਉਦੋਂ ਨੂੰ ਪਿੱਛੋਂ ਕੱਟ ਲੱਗ ਜਾਂਦਾ ਵਾ ਔਰ ਇਹੀ ਇਹੀ ਹਾਲਤ ਤਕਰੀਬਨ ਪਿੰਡਾਂ ਦੇ ਵਿੱਚ ਘਰੇਲੂ ਬਿਜਲੀ ਦੇ ਵੀ ਨੇ ਬਹੁਤ ਲੰਬੇ ਚੌੜੇ ਕੱਟਸ ਲੱ ਇਕਤਾ ਮਸਲਾ ਮੈਂ ਇਹ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਹਰ ਗੱਲ ਨੂੰ ਤੁਸੀਂ ਸਿਰਫ ਦਿਖਾਵੇ ਵਿੱਚ ਪੈ ਗਏ ਹੋ ਬੋਰਡ ਲਵਾਉਣ ਵਿੱਚ ਪੈ ਗਏ ਅਖਬਾਰਾਂ 'ਚ اشتہار ਦੇਤੇ ਟੀਵੀ 'ਆਂ 'ਚ ਮੈਂ ਕੱਲ ਪਰਸੋ ਇੱਕ ਫਿਲਮ ਦੇਖਣ ਗਿਆ ਸੀ ਆਪਣੇ ਬੱਚਿਆਂ ਦੇ ਨਾਲ ਫਿਲਮ ਦੇ ਅੰਦਰ ਵੀ ਪੰਜਾਬ ਸਰਕਾਰ ਭਗਵੰਤ ਮਾਨ ਦੇ ਜਿਹੜੇ ਇੰਟਰਵਲ ਦੇ ਵਿੱਚ ਸੀਗੇ ਉਹ ਐਡਸ ਚੱਲ ਰਹੀਆਂ ਸੀ ਚਲੋ ਇਹ ਸਰਕਾਰ ਨੂੰ ਬੇਨਤੀ ਆ ਕਿ ਆ ਝੋਨਾ ਸੁੱਕਿਆ ਹੁਣ ਬਿਜਲੀ ਮੌਸਮ ਅੱਛਾ ਹੋਇਆ ਹੋਇਆ ਸਾਡੀ ਪਰਮਾਤਮਾ ਦੇ ਅਰਦਾਸ ਆ ਕਿ ਪਰਮਾਤਮਾ ਵਾਹਿਗੁਰੂ ਬਾਰਿਸ਼ ਹੀ ਪਾ ਦੇਵੇ ਤਾਂ ਕਿ ਕਿਸਾਨਾਂ ਦਾ ਜਿਹੜਾ ਝੋਨਾ بچੂ ਨੰਬਰ 1 ਨੰਬਰ 2 ਅੱਜ ਤੁਸੀਂ ਸਭ ਨੇ ਪੜ ਲਿਆ ਕਿ ਕਿਸਾ ਪੰਜਾਬ ਭਗਵੰਤਪਾਨ ਸਰਕਾਰ ਨੇ ਇੱਕ ਐਲਾਨ ਕੀਤਾ ਵਾ ਕਿ ਜਿਹੜੇ ਲੋਕੀ ਕਿਸਾਨ ਝੋਨਾ ਨਹੀਂ ਬੀਜਣਗੇ ਉਹਨਾਂ ਨੂੰ 17500 ਰੁਪਏ ਪ੍ਰਤੀ ਹੈਕਟੇਰ ਅਸੀਂ ਇੱਕ ਮੁਆਵਜ਼ਾ ਦੇਾਂਗੇ ਭਾਅ ਕੇ 7000 ਰੁਪਏ ਕਿੱਲੇ ਦਾ ਔਰ ਇਹ ਕੋਈ ਕੇਂਦਰ ਦੀ ਸਕੀਮ ਆਈ ਸੀ 60 40 ਦੀ 60% ਕੇਂਦਰ ਸਰਕਾਰ ਨੇ ਤੇ 40% ਪੰਜਾਬ ਨੇ ਪਾਉਣਾ ਸੀ ਤਾਂ ਕਿ ਝੋਨੇ ਤੋਂ ਲੋਕਾਂ ਨੂੰ ਹਟਾਇਆ ਜਾ ਸਕੇ ਪਾਣੀ ਪੰਜਾਬ ਦਾ ਧਰਤੀ ਥੱਲਣਾ ਬਚਾਇਆ ਜਾ ਸਕੇ لیکن کیوں کہ چوناں چے اتنے بیزی سی گیا عام آدمی پارٹی والے بھگوانت سنگھ مان اونوں شاید ਜਲੰਧਰ ਦੀ چون ਵਿੱਚ ਇੰਨਾ ਟਾਈਮ ਉਧਰ ਹੋਇਆ ਲੱਗਿਆ ਕਿ ਉਹ ਭੁੱਲ ਗਏ ਕਿ ਜਿਹੜਾ 299 ਕਰੋੜ ਰੁਪਈਆ ਹੈ ਇਹ ਜਦ ਨੂੰ ਅਸੀਂ ਲੋਕਾਂ ਨੂੰ ਕਹਿਣਾ ਉਹਨੂੰ ਛੋਣਾ ਲੋਕਾਂ ਨੇ ਪੰਜਾਬ ਦੇ ਵਿੱਚ ਲਗਭਗ ਮੇਰੇ ਹਿਸਾਬ ਦੇ ਨਾਲ 95 98 ਪਰਸੈਂ ਲੋਕਾਂ ਨੇ ਛੋਣਾ ਲਾ ਰਿਆ ਉਹ ਸਾਡੀ ਗ੍ਰਾਂਟ ਜਿਹੜੀ ਉਹ ਜ਼ਾਇਆ ਚਲ ਜਾਣੀ ਪੈਸੇ ਕੇਂਦਰ ਦੇ ਵਾਪਸ ਚਲ ਜਾਣੇ ਵੈਸੇ ਉਹ ਪੈਸਾ ਹੈ ਵੀ ਬਹੁਤ ਥੋੜਾ ਸੀਗਾ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਅਗਰ ਛੋਣੇ ਤੋਂ ਕਿਸੇ ਨੂੰ ਹਟਾਉਣਾ ਪਵੇਗਾ ਤਾ ਸਾਨੂੰ ਫਿਰ ਬਹੁਤ ਵੱਡੇ ਪੱਧਰ ਦੇ ਉੱਤੇ ਕੇਂਦਰ ਦੀ ਸਰਕਾਰ ਨਾਲ ਗੱਲ ਕਰਨੀ ਪਵੇਗੀ ਕਿਉਂਕਿ ਝੋਨੇ ਦਾ ਜਿਹੜਾ ਪਰਚੇਜ਼ ਆ ਕੇਂਦਰ ਸਰਕਾਰ ਸਾਡੇ ਤੋਂ ਹਰ ਸਾਲ ਕਰਦੀ ਆ ਉਹ 45000 ਕਰੋੜ ਰੁਪਏ ਦਾ ਝੋਨੇ ਦੀ ਪਰਚੇਜ਼ ਹੋ ਰਹੀ ਪੰਜਾਬ ਚ ਜਿਹੜੀ ਸੀਸੀਲ ਲਿਮਿਟ ਹੈ ਨਾ ਕੋਤੀ 35000 ਕਰੋੜ ਰੁਪਏ ਦੀ ਕਣਕ ਚੱਕਦੇ ਨੇ ਤੇ 45000 ਕਰੋੜ ਰੁਪਏ ਦਾ ਝੋਨਾ ਚੱਕਦੇ ਲੇਕਿਨ ਅੱਜ ਸਰਕਾਰ ਨੇ ਬੜਾ ਪ੍ਰਚਾਰ ਕੀਤਾ ਜਾ ਰਿਹਾ ਅਸੀਂ 299 ਕਰੋੜ ਰੁਪਇਆ ਰੱਖ ਲਿਆ ਵਾ ਅਸੀਂ ਝੋਨੇ ਤੋਂ ਪਿੱਛੇ ਹਟਾ ਦੇ ਰਹੇ ਹਾਂ ਲੋਕਾਂ ਨੂੰ ਇਹ ਤਾਂ ਇੱਕ ਪੈਸੇ ਤੋਂ ਵੀ ਘੱਟ ਆ 45000 ਕਰੋੜ ਰੁਪਏ ਦਾ ਅਗਰ ਆਪਾਂ 299 ਕਰੋੜ ਰੁਪਿਆ ਪਰਸੈਂਟੇਜ ਵਾਈਜ਼ ਦੇਖਣਾ ਹੋਵੇ ਤਾਂ ਅੱਧੇ ਪਰਸੈਂਟ ਮਤਲਬ ਅੱਧੇ ਪੈਸੇ ਜਿੰਨਾ ਵੀ ਪੈਸਾ ਨਿਕਾ ਕੀ ਇੱਕ ਪੈਸਾ ਜਾਂ ਅੱਧੇ ਪੈਸਾ ਲੋਕਾਂ ਨੂੰ ਦੇ ਕੇ ਛੋਣਾ ਕਿ ਜਿਹੜਾ ਪੰਜਾਬ ਦਾ ਧਰਤੀ ਥਲੜਾ ਪਾਣੀ ਬਚਾਇਆ ਜਾ ਸਕਦਾ ਨਹੀਂ ਬਚਾਇਆ ਜਾ ਸਕਦਾ ਸੋ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਦੀ ਬਜਾਏ ਕੇਂਦਰ ਸਰਕਾਰ ਨਾਲ ਜਾ ਕੇ ਜਿਹੜੀ ਛੋਣੇ ਦੀ 45000 ਕਰੋੜ ਰੁਪਏ ਦੀ ਕੈਸ਼ ਕ੍ਰੈਡਿਟ ਲਿਮਿਟ ਆ ਉਸੇ ਦੇ ਵਿੱਚ ਕੁਝ ਇਸ ਤਰ੍ਹਾਂ ਦੀਆਂ ਸੋਨੇ ਦੀਆਂ ਫਸਲਾਂ ਪਾਓ ਔਰ ਉਹਨਾਂ ਨੂੰ ਮੈਂ ਐਮਐਸਪੀ ਦਿਓ ਕਿ ਕਿਸਾਨਾਂ ਨੇ ਜ਼ਿਮੀਂਦਾਰਾਂ ਨੇ ਉਦੋਂ ਤੱਕ ਝੋਨਾ ਨਹੀਂ ਛਿੜਨਾ ਜਦ ਤੱਕ ਉਹਨਾਂ ਨੂੰ 50 60 65000 ਰੁਪਏ ਦੀ ਉਥੋਂ ਦੀ ਆਮਦਨ ਪ੍ਰਤੀ ਏਕੜ ਜਿਹੜੀ ਝੋਨੇ ਚਾਹੁੰਦੀ ਉਹ ਨਾ ਮਿਲੇ ਇਸ ਕਰਕੇ ਇਹ ਜਿਹੜਾ ਉਹਨਾਂ ਦਾ ਦਾਵਾ ਵੀ ਜਿਹੜਾ ਵਾ ਉਹ ਇੱਕ ਤਾਂ ਬਿਲੇਟਡ ਵੀ ਆ ਇੰਨੀ ਦੇਰ ਬਾਅਦ ਕੀਤਾ ਜਦੋਂ ਝੋਨਾ ਲੱਗ ਗਿਆ ਹੁਣ ਕਿਹੜੇ ਵੇਲੇ ਲੋਕੀ ਉਹ 175000 ਰੁਪਿਆ ਇੱਕ ਹੈਕਟੇਰ ਦਾ ਭਾਅ ਕਿ 7000 ਰੁਪਿਆ ਇੱਕ ਕਿੱਲੇ ਦਾ ਜਿਹੜਾ ਦੇਣਾ ਉਹ ਕੌਣ ਲਊਗਾ ਆਣ ਕੇ ਤੁਹਾਡੇ ਕੋਲੋਂ ਸੋ ਇਹ ਗ੍ਰਾਂਟ ਵੀ ਵੇਸਟ ਹੋ ਗਈ ਤੀਸਰੀ ਗੱਲ ਕਿ ਜਿਹੜਾ ਨਹਿਰੀ ਪਾਣੀ ਆ ਇੱਕ ਬੜਾ ਪ੍ਰਚਾਰ ਕੀਤਾ ਜਾ ਰਿਹਾ ਜਿੱਦਾਂ ਆ ਪ੍ਰਚਾਰ ਕੀਤਾ ਸੀਗਾ ਬੜੀ ਬਿਜਲੀ ਆ ਗਈ ਬੜੇ ਵਾਰੇ ਨਿਆਰੇ ਹੋ ਗਏ ਇੱਕ ਪ੍ਰਚਾਰ ਪੰਜਾਬ 'ਚ ਵੀ ਚਲਾਇਆ ਹੋਇਆ ਕਿ ਅਸੀਂ ਨਹਿਰਾਂ ਦਾ ਇਰੀਗੇਸ਼ਨ ਦਾ ਪਾਣੀ ਜਿਹੜਾ ਹੈ ਉਹ ਹਰ ਖਾਲ ਤੱਕ ਹਰ ਖੇਤ ਤੱਕ ਪਹੁੰਚਾਤਾ ਨਹਿਰੀ ਪਟਵਾਰੀਆਂ ਦੀਆਂ ਬਾਵਾ ਮਰੂੜ ਕੇ ਪ੍ਰੈਸ਼ਰ ਪਾ ਕੇ ਉਹਨਾਂ ਤੇ ਰਿਪੋਰਟ ਲਈ ਜਾੜੀ ਕਿ ਤੁਸੀਂ ਇਹ ਰਿਪੋਰਟ ਦਿਓ ਕਿ 100% ਇਰੀਗੇਸ਼ਨ ਕਨਾਲ ਸਿਸਟਮ ਦੀ ਜਿਹੜਾ ਪੰਜਾਬ ਦੇ ਖੇਤੀ ਤੱਕ ਖੇਤਾਂ ਤੱਕ ਪਹੁੰਚ ਚੁੱਕੀ ਜੇ 100% ਮਹਿਰੀ ਪਾਣੀ ਪੰਜਾਬ ਦੇ ਖੇਤਾਂ ਤੱਕ ਪਹੁੰਚ ਗਿਆ ਤੇ ਫਿਰ 14 ਲੱਖ ਟਿਊਬਲ ਤਾਂ ਬੰਦ ਕਰ ਦੇਣਾ ਚਾਹੀਦਾ ਸੀ ਸਾਨੂੰ ਲੇਕਿਨ ਟਿਊਬਲ ਤਾਂ ਨਿਰੰਤਰ ਉਸੇ ਤਰੀਕੇ ਨਾਲ ਚੱਲ ਰਿਹਾ ਤਾਂ ਹੀ ਉਹ ਤੋਂ ਲੋਕੀ ਬਿਜਲੀ ਦੀ ਤੁਹਾਡੇ ਤੋਂ ਮੰਗ ਕਰ ਰਹੇ ਨੇ ਔਰ ਇਹ ਵੀ ਮੈਂ ਸਮਝਦਾ ਬੜੀ ਡੇਂਜਰਸ ਪਤਾ ਨਹੀਂ ਕੌਣ ਕਰ ਰਿਹਾ ਇਹਨਾਂ ਦੀ ਕੇਂਦਰ ਦੀ ਸਰਕਾਰ ਸੌਰੀ ਇਹਨਾਂ ਦਾ ਕੋਈ ਕੇਂਦਰੀ ਲੀਡਰ ਇਹਦੇ ਪਿੱਛੇ ਆ ਕਿਉਂਕਿ ਇਹ ਇਹਦੇ ਨਾਲ ਸਾਡਾ ਐਸਵਾਈਐਲ ਦਾ ਕੇਸ ਖਰਾਬ ਹੋ ਰਿਹਾ ਵਾ ਕਿਉਂਕਿ ਜੇ ਅਗਰ فرض ਕਰੋ ਕੱਲ ਨੂੰ ਅਸੀਂ ਇੱਕ ਰਿਪੋਰਟ ਤਿਆਰ ਕਰ ਲਈ ਕਿ ਅਸੀਂ ਤਾਂ 4% ਨਹਿਰੀ ਪਾਣੀ ਪੰਜਾਬ ਦੇ ਖੇਤਾਂ ਨੂੰ ਪਹੁੰਚਾਤਾ ਤੇ ਉਹ ਕਹਿਣਗੇ ਤੁਹਾਨੂੰ ਹੋਰ ਪਾਣੀ ਦੀ ਕਾਦੀ ਲਈ ਲੋੜ ਆ ਐਸਵਾਈਐਲ ਦੇ ਕੇਸ ਵਿੱਚ ਹਰਿਆਣਾ ਸਰਕਾਰ ਜਾ ਕੇ ਦਿੱਲੀ ਚ ਸੁਪਰੀਮ ਕੋਰਟ ਚ ਕਹੇਗੀ ਕਿ ਪੰਜਾਬ ਦਾ ਤੁਸੀਂ ਰਿਕਾਰਡ ਚੈੱਕ ਕਰ ਲਓ ਜੀ 100% ਪਾਣੀ ਖੇਤਾਂ ਨੂੰ ਲੱਗ ਰਿਹਾ ਇਹਨਾਂ ਦੇ ਨਹਿਰਾਂ ਦਾ ਇਹਨਾਂ ਨੂੰ ਤਾਂ ਪਾਣੀ ਦੀ ਐਕਸਟਰਾ ਲੋੜ ਹੀ ਕੋਈ ਨਹੀਂ ਇਸ ਕਰਕੇ ਐਸਵਾਈਐਲ ਜਲਦੀ ਬਣਾ ਕੇ ਹਰਿਆਣੇ ਤੇ ਦਿੱਲੀ ਨੂੰ ਜਿਹੜਾ ਇਹਦਾ ਪਾਣੀ ਦਿੱਤਾ ਜਾਵੇ ਇਹ ਬਹੁਤ ਡੇਂਜਰਸ ਇੱਕ ਪ੍ਰੋਪਾਗੈਂਡਾ ਪੰਜਾਬ ਦੇ ਖਿਲਾਫ ਚੱਲ ਰਿਹਾ ਵਾ ਭਗਵੰਤ ਮਾਨ ਕਿਉਂ ਚਲਾ ਰਿਹਾ ਵਾ ਕਿਉਂ ਨਹਿਰੀ ਪਾ ਪਟਵਾਰੀਆਂ ਨੂੰ ਡਿਪਾਰਟਮੈਂਟ ਨੂੰ ਕਿਉਂ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਕਿਉਂ ਉਹਨਾਂ ਤੇ ਪਰਚੇ ਕੀਤੇ ਜਾ ਰਹੇ ਕਿਉਂ ਚਾਰਜਸ਼ੀਟ ਕੀਤਾ ਜਾ ਰਿਹਾ ਇਸ ਗੱਲ ਦਾ ਖੁਲਾਸਾ ਇਸ ਗੱਲ ਦਾ ਜਵਾਬ ਕਭਵੰਤ ਮਾਨੀ ਦੇ ਸਕਦਾ ਔਰ ਕੱਲ ਪਰਸੋਂ ਇੱਕ ਪ੍ਰੈਸ ਕਾਨਫਰੰਸ ਵਿੱਚ ਇੱਕ ਪੱਤਰਕਾਰ ਨੇ ਪੁੱਛ ਲਿਆ ਕਿ ਐਸਵਾਈਐਲ ਬਾਰੇ ਤੁਸੀਂ ਕੀ ਕਹਿਣਾ ਐਸਵਾਈਐਲ ਬਾਰੇ ਭਗਵੰਤ ਜੀ ਕਹਿੰਦਾ ਨੇ ਜੀ ਇਹ ਮੈਟਰ ਸਬਜੂਡਿਸ ਸਭ ਤੋਂ ਇੰਪੋਰਟੈਂਟ ਜਿੱਦਾਂ ਸਾਡੀ ਜੀਵਨ ਰੇਖਾ ਹੈ ਨਾ ਇਦਾਂ ਸਾਡਾ ਪੰਜਾਬ ਸਾਡੀ ਜੀਵਨ ਰੇਖਾ ਸਾਡਾ ਪਾਣੀ ਮੁੱਕਦਾ ਜਾ ਰਿਹਾ 14 ਲੱਖ ਟਿਊਬਲ ਨਾਲ ਲਗਾਤਾਰ ਕੱਢ ਕੇ 153 ਬਲਾਕਾਂ ਚੋਂ 119 ਬਲਾ ਤਰਤੀਹ ਹੇਠਲੇ ਜਿਹੜੇ ਗਰਾਊਂਡ ਵਾਟਰ ਦੇ ਨੇ ਉਹ ਡਾਰਕ ਜ਼ੋਨ ਚ ਨੇ ਅਗਰ ਇਸੇ ਤਰ੍ਹਾਂ ਨਾ ਹੋਇਆ ਤੇ ਆਪਾਂ ਪਾਣੀ ਮੁਕਾ ਕੇ ਭੇਜਾਂਗੇ ਲੇਕਿਨ ਭਗਵਾਨ ਨੇ ਕਹਿਆ ਜੀ ਸਭ ਜੋ ਡਸਾ ਮਤਲਬ ਆਪਾਂ ਹਰ ਗੱਲ ਦੇ ਉੱਤੇ ਬੋਲ ਸਕਦੇ ਆ ਲੇਕਿਨ ਕਿਸੇ ਐਸਆਈਆ ਲਗੇ ਇੰਪੋਰਟੈਂਟ ਮਸਲੇ ਤੇ ਇਹਨੂੰ ਠੋਕ ਕੇ ਕਹਿਣਾ ਚਾਹੀਦਾ ਸੀਗਾ ਕਿ ਅਸੀਂ ਪੰਜਾਬ ਦਾ ਕੋਈ ਵੀ ਇੱਕ ਬੂੰਦ ਪਾਣੀ ਬਾਹਰ ਨਹੀਂ ਜਾਣ ਦੇਵਾਂਗੇ ਔਰ ਜਿਹੜੀ ਇਹ ਰਿਪੋਰਟ ਤਿਆਰ ਕੀਤੀ ਜਾ ਰਹੀ ਹੈ ਨਹਿਰੀ ਪਟਵਾਰੀਆਂ ਤੋਂ ਇਹਦੇ ਤੇ ਪੰਜਾਬ ਸਰਕਾਰ ਜ਼ਰੂਰ ਗੌਰ ਕਰੇ ਔਰ ਦੱਸੇ ਲੋਕਾਂ ਨੂੰ ਕਿ ਇਹ ਤੁਸੀਂ 100% ਦੀ ਰਿਪੋਰਟ ਕਿਉਂ ਤਿਆਰ ਕਰ ਰਹੇ ਹੋ ਕਿਉਂਕਿ ਮਾਲ ਸਾਡਾ ਬਿਸਵਾਬ ਕਨਾਲ ਮਾਜੇ ਵਿੱਚ ਯੂਬੀਡੀਸੀ ਦਾ ਕਨਾਲ ਹੈ ਇਹਨਾਂ ਵਿੱਚ ਜਿਹੜੀ ਨਾਰਮਲ ਕੋਰਸ ਵਿੱਚ 21% ਪਾਣੀ ਖੇਤਾਂ ਨੂੰ ਲੱਗਦਾ ਸੀਗਾ ਚਲੋ 21 ਨਹੀਂ ਵਧਾ ਕੇ ਥੋੜਾ ਹੋਰ 5 7 10% ਹੋ ਗਿਆ ਹੋਊਗਾ ਲੇਕਿਨ 100% ਕਹਿਣਾ ਕਿ ਖੇਤਾਂ ਨੂੰ ਪਾਣੀ ਲੱਗ ਰਿਹਾ ਵਾ ਜਿਹੜਾ ਉਹ ਇੱਕ ਕੋਝਾ ਮਜ਼ਾਕ ਹੈ ਤੇ ਉਹਦੇ ਨਾਲ ਆਪਣਾ ਐਸਵਾਈਐਲ ਦਾ ਕੇਸ ਜਿਹੜਾ ਉਹ ਆਪਾਂ ਕਮਜ਼ੋਰ ਕਰ ਰਹੇ ਕਮਿੰਗ ਬੈਕ ਟੂ ਦ ਪੁਆਇੰਟ ਕੀ ਆ ਤੁਸੀਂ ਤਰੇੜਾ ਦੇਖ ਸਕਦੇ ਹੋ ਹਾਲਤ ਕੀ ਆ ਸਾਡੇ ਛੋਨੇ ਦੀ ਇੱਧਰ ਵੀ ਮਾਰ ਕੇ ਦਿਖਾ ਦੇ ਨਾਲ ਦੇ ਖੇਤ ਵੀ ਇਹ ਬਹੁਤ ਬੁਰੀ ਹਾਲਤ ਹੈ ਅਗਰ ਬਾਰਿਸ਼ ਅੱਛੇ ਤਰੀਕੇ ਨਾਲ ਚੱਜਨਾ ਮੌਨਸ ਤਾਂ ਇਹ ਸਾਰਾ ਜਿਹੜਾ ਝੋਨਾ ਹੈ ਇਹ ਇਹਨਾਂ ਨੂੰ ਸ਼ਾਇਦ ਵਾਹਣਾ ਪਵੇਗਾ ਮੈਨੂੰ ਪੰਨੀ ਵਾਲੇ ਤੋਂ ਲੰਬੀ ਹਲਕੇ ਚੋਂ ਬਹੁਤ ਸਾਰੇ ਟੈਲੀਫੋਨ ਆਏ ਔਰ ਹੋਰ ਵੀ ਗੁਰਦਾਸਪੁਰ ਤੋਂ ਕਾਨੂੰ ਆਣ ਤੋਂ ਅਤੇ ਹੋਰ ਇਲਾਕਿਆਂ ਚੋਂ ਵੀ ਆਏ ਤਾਂ ਕਰਕੇ ਮੈਂ ਤੁਹਾਡੀ ਸੇਵਾ ਵਿੱਚ ਇੱਥੇ ਹਾਜ਼ਰ ਹੋ ਕੇ ਸਰਕਾਰ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਕਿ ਆਪਣਾ ਕੀਤੀ ਹੋਈ ਕਮਿਟਮੈਂਟ ਜਿਹੜੀ 8.5 8 ਘੰਟੇ ਵਿੱਚ ਦੀਦੀ ਆ ਨਿਰਵਿਘਨ ਬਿਜਲੀ ਜਿਹੜੀ ਕਿਸਾਨਾਂ ਨੂੰ ਝੋਨੇ ਦੇ ਵਾਸਤੇ ਦਿੱਤੀ ਜਾਵੇ ਅੱਜ ਦਾ ਮੇਰਾ ਇਹ ਮਸਲਾ ਜਿਹੜਾ ਤਿੰਨ ਇਸ਼ੂ ਸਿੱਕੇ ਇੱਕ ਪਾਣੀ ਦੀ ਕਮੀ ਬਿਜਲੀ ਦੀ ਇੱਕ ਜਿਹੜਾ ਉਹ ਬਹੁਤ ਰਿਲੇਟਡ 7000 ਰੁਪਏ ਕਿੱਲੇ ਦਾ ਦੇਣ ਦੇ ਕਿ ਝੋਨਾ ਨਾ ਬੀਜੋ ਝੋਨਾ ਤਾਂ ਲੱਗ ਚੁੱਕਾ ਵਾ ਤੀਸਰਾ ਕਿ ਨੇਰੀ ਪਟਵਾਰੀਆਂ ਤੋਂ ਜ਼ਬਰਦਸਤੀ 100% ਖਾਲਾਂ ਤੱਕ ਤੇ ਪੰਜਾਬ ਦੇ ਖੇਤਾਂ ਤੱਕ ਨੇਰੀ ਪਾਣੀ ਪਹੁੰਚ ਗਿਆ ਉਹ ਕਿਉਂ ਨਹੀਂ ਦਿੱਤੀ ਜਾ ਰਹੀ ਹੈ ਇਸ ਗੱਲ ਦਾ ਜਿਹੜਾ ਜਵਾਬ ਹੈ ਪੰਜਾਬ ਸਰਕਾਰ ਇਹਨਾਂ ਦੇ ਅਫਸਰਾਂ ਨੂੰ ਜਾਂ ਪੋਲਿਟੀਕਲ ਬੰਦੇਆਂ ਨੂੰ ਜਾਂ ਖੇਤੀਬਾੜੀ ਮਿਨਿਸਟਰ ਐਗਰੀਕਲਚਰ ਜਿਹੜੇ ਉਹਨਾਂ ਨੂੰ ਇਹ ਗੱਲ ਦਾ ਜਵਾਬ ਜਿਹੜਾ ਪੰਜਾਬ ਦੇ ਲੋਕਾਂ ਨੂੰ ਦੇਣਾ ਤੇ ਇਹਦਾ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ